ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਤੇ ਉਹਨਾਂ ਦੇ ਜੀਵਨ ਦੇ ਵਿੱਚੋਂ ਦੇਖੋ ਇੱਕ ਦੋ ਸਾਖੀਆਂ ਨੇ ਜਿਨ੍ਹਾਂ ਦੇ ਵਿੱਚੋਂ ਅਸੀਂ ਸੇਧ ਲੈ ਕੇ ਆਪਣੇ ਜੀਵਨ ਨੂੰ ਉਸ ਤਰ੍ਹਾਂ ਦਾ ਬਣਾਉਣਾ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਜਦੋਂ ਉਹਨਾਂ ਦਾ ਪ੍ਰਕਾਸ਼ ਹੁੰਦਾ ਹੈ, ਪਿੰਡ ਬਾਸਰਕੇ ਜ਼ਿਲ੍ਹਾ ਅੰਮ੍ਰਿਤਸਰ ਹੈ, ਤੇ ਮਾਤਾ ਲక్ష్ਮੀ ਜੀ ਪਿਤਾ ਤੇਜਭਾਨ ਜੀ ਦੇ ਘਰ। ਇਹ ਵੈਸੇ ਵਿਸਾਖ ਦਾ ਮਹੀਨਾ ਜੇ, ਵਿਸਾਖ ਸੁਦੀ ਚੌਦਾਂ ਤੇ ਪੰਦਰਾਂ ਸੌ ਛੱਬੀ ਈਸਵੀ ਨੂੰ ਗੁਰੂ ਸਾਹਿਬ ਜੀ ਦਾ ਪਾਵਨ ਜਨਮ ਹੋਇਆ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਹਜੇ ਗੁਰੂ ਨਹੀਂ ਬਣੇ, ਘਰ ਪਰਿਵਾਰ ਦੇ ਵਿੱਚ ਰਹਿੰਦੇ ਨੇ ਪਿਤਾ ਜੀ ਨਾਲ। ਇਹਨਾਂ ਦਾ ਆਨੰਦ ਕਾਰਜ ਹੋਇਆ, ਘਰ ਦੇ ਵਿੱਚ ਔਲਾਦ ਹੋਈ। ਬਾਬਾ ਮੋਹਰੀ ਜੀ, ਬਾਬਾ ਮੋਹਨ ਜੀ, ਬੀਬੀ ਦਾਨੀ ਜੀ, ਬੀਬੀ ਭਾਨੀ ਜੀ। ਪਿਤਾ ਅਕਾਲ ਚਲਾਣਾ ਕਰ ਗਏ, ਕਿਉਂਕਿ ਪਿਤਾ ਵੀ ਜਿਹੜੇ ਨੇ ਉਹ ਧਾਰਮਿਕ ਖਿਆਲਾਂ ਦੇ ਸਨ ਔਰ ਸਭ ਤੋਂ ਵਿੱਚੋਂ ਘਰ ਦੇ ਵਿੱਚੋਂ ਵੱਡੇ ਹੋਣ ਕਰਕੇ ਬਾਬਾ ਅਮਰਦਾਸ ਜੀ ਤੇ ਘਰ ਦੇ ਜਾਂ ਕਹਿ ਲਈਏ ਕਿ ਭੱਲੇ ਪਰਿਵਾਰ ਦੀ ਜ਼ਿੰਮੇਵਾਰੀ ਇਹਨਾਂ ਤੇ ਸੀ। ਜੋ ਕੁਛ ਪਿਤਾ ਜੀ ਕਰਦੇ ਸਨ ਕਿ ਗੰਗਾ ਤੇ ਇਸ਼ਨਾਨ ਕਰਨ ਜਾਣਾ ਹਰ ਸਾਲ, ਭੱਲੇ ਪਰਿਵਾਰ ਦੇ ਵਿੱਚੋਂ ਸਾਰਿਆਂ ਦੇ ਘਰੋਂ ਜਿਹਨੂੰ ਆਪਾਂ ਉਗਰਾਹੀ ਕਹਿੰਦੇ ਜਾਂ ਉਗਰਾਹੀ ਕਰਕੇ ਤੇ ਜਾਂ ਸਭ ਨੇ ਆਪਣੇ ਵੱਲੋਂ ਕੁਝ ਨਾ ਕੁਝ ਦੇਣਾ ਕਿ ਜੇ ਚੱਲੇ ਹੋ ਤਾਂ ਸਾਡਾ ਵੀ ਉੱਥੇ ਦਾਨ ਕਰਕੇ ਆਇਓ। ਕਰਮ ਤੇ ਧਰਮ ਦੇ ਸਨ। ਧੰਨ ਬਾਬਾ ਅਮਰਦਾਸ ਜੀ ਕਹਿੰਦੇ ਨੇ ਇੱਕ ਵਾਰੀ ਦੋ ਵਾਰੀ ਨਹੀਂ, ਇੱਕੀ ਸਾਲ ਲਗਾਤਾਰ ਗੰਗਾ ਤੇ ਗਏ ਨੇ। ਤੇ ਜਦੋਂ ਅਖੀਰ ਦੀ ਵਾਰੀ ਗਏ, ਡੇਢ ਮਹੀਨਾ ਉੱਥੇ ਲਾ ਕੇ ਆਏ। ਇਹ ਕਿਹਾ ਜਾਂਦਾ ਕਿ ਉੱਥੇ ਕੁੰਭ ਦਾ ਮੇਲਾ ਸੀ, ਤ੍ਰਿਵੇਣੀ ਦੇ ਵਿੱਚ ਨਾਲੇ ਇਸ਼ਨਾਨ ਕੀਤਾ, ਡੇਢ ਮਹੀਨਾ ਉੱਥੇ ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਕੀਤੀ। ਤੇ ਸੇਵਾ ਕਰਦਿਆਂ ਇੱਕ ਜਿਹੜਾ ਸੀ ਨਾਲ ਜੋਗੀ ਜਿਹੜਾ ਸਾਧੂ ਮਿਲਿਆ, ਜਿਹੜਾ ਸੱਚਮੁੱਚ ਜੋਗ ਜਿਹਨੇ ਆਪਣੇ ਅੰਦਰ ਨੂੰ ਸਾਧ ਕੇ ਜਿਹੜਾ ਜੋਗੀ ਬਣਿਆ। ਤੇ ਜੋਗ ਦਾ ਅਰਥ ਹੁੰਦਾ ਮਿਲਾਪ ਜੀ, ਜਿਹੜਾ ਰੱਬ ਨਾਲ ਮਿਲਿਆ ਹੋਇਆ ਹੈ, ਤੇ ਭਾਵੇਂ ਕਰਮਕਾਂਡੀ ਪਰ ਅੰਦਰੋਂ ਮਿਲਿਆ ਹੋਇਆ। ਇਹਨਾਂ ਦੀ ਸੰਗਤ ਹੋਈ, ਵਾਪਸ ਆਏ। ਵਾਪਸ ਆਉਂਦਿਆਂ ਪੰਡਤ ਦੁਰਗੋ ਦਾ ਦੇਖੋ ਆਪਾਂ ਜ਼ਰੂਰ ਜ਼ਿਕਰ ਕਰਨਾ ਕਿ ਉਹਨਾਂ ਦੇ ਪੰਡਤ ਦੁਰਗੋ ਜੀ ਜਿਹੜਾ ਆਪਣੇ ਘਰ ਦੇ ਵਿੱਚ ਆਇਆਂ ਗਿਆਂ ਨੂੰ ਰਾਤ ਰਹਿਣ ਵਾਸਤੇ ਥਾਂ ਦਿੰਦਾ ਹੈ, ਆਇਆਂ ਗਿਆਂ ਨੂੰ ਪ੍ਰਸ਼ਾਦਾ ਛਕਾਉਂਦਾ ਹੈ, ਕੰਮ ਧਰਮ ਦਾ ਕਰਦਾ ਕਿ ਜਿਹੜੇ ਗੰਗਾ ਤੇ ਇਸ਼ਨਾਨ ਕਰਨ ਜਾਂਦੇ ਨੇ, ਚਲੋ ਮੈਂ ਕੋਈ ਸੇਵਾ ਕਰਾਂ। ਅੱਜ ਬਾਬਾ ਅਮਰਦਾਸ ਜੀ ਨਾਲ ਸਾਧੂ ਲੰਗਰ ਪਾਣੀ ਛਕਿਆ। ਪੰਡਤ ਦੁਰਗੋ ਜੀ ਨੇ ਜਦੋਂ ਆ ਕੇ ਦੇਖਿਆ ਚਰਨਾਂ ਦੇ ਵਿੱਚ ਕੋਈ ਰੇਖਾ ਹੈ, ਜੋਤਸ਼ੀ ਸੀ, ਰੇਖਾ ਨੂੰ ਪੜ੍ਹ ਕੇ ਸਤਿਗੁਰ ਦੇ ਚਰਨਾਂ ਤੇ ਉਹਨੇ ਮੱਥਾ ਟੇਕਿਆ ਜੀ।
ਤੇ ਧੰਨ ਬਾਬਾ ਅਮਰਦਾਸ ਜੀ ਇੱਕਦਮ ਉੱਠ ਕੇ ਖਲੋ ਗਏ, ਤੁਸੀਂ ਪੰਡਤ ਹੋ, ਬ੍ਰਾਹਮਣ ਹੋ, ਸੇਵਾ ਕਰਦੇ ਹੋ ਤੇ ਮੇਰੇ ਪੈਰਾਂ 'ਚ ਮੱਥਾ ਕਿਉਂ? ਔਰ ਪੰਡਤ ਦੁਰਗੋ ਨੇ ਕਿਹਾ ਸੀ ਕਿ ਤੁਸੀਂ ਕੋਈ ਆਮ ਵਿਅਕਤੀ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੋਈ ਚੱਕਰਵਰਤੀ ਸਮਰਾਟ ਬਣੋਗੇ ਜਾਂ ਕੋਈ ਰੱਬੀ ਜੋਤ ਤੁਹਾਡੇ ਅੰਦਰ ਟਿਕਣੀ ਹੈ। ਔਰ ਗੁਰੂ ਅਮਰਦਾਸ ਜੀ, ਦੇਖੋ ਆਪਾਂ ਗੁਰੂ ਸ਼ਬਦ ਹੀ ਵਰਤਾਂਗੇ, ਭਾਵੇਂ ਗੁਰੂ ਨਹੀਂ ਸਨ ਬਣੇ। ਉੱਥੇ ਨਾਲੇ ਹੱਸਦੇ ਨੇ, ਨਾਲੇ ਕਹਿੰਦੇ ਨੇ ਪੰਡਤ ਜੀ ਮੈਂ ਇੱਕ ਸਿੱਧਾ ਸਾਦਾ ਜ਼ਿਮੀਂਦਾਰ, ਘਰ ਪਰਿਵਾਰ ਦੀ ਜ਼ਿੰਮੇਵਾਰੀਆਂ ਸੰਭਾਲ ਲਵਾਂ ਤੇ ਇੰਨੀਆਂ ਬੜੀਆਂ ਨੇ, ਮੈਂ ਸਮਰਾਟ ਕਿੱਥੇ ਬਣਨਾ? ਕਿਉਂਕਿ ਸੱਠ ਬਾਹਠ ਸਾਲ ਦੀ ਉਮਰ ਉਦੋਂ ਹੋ ਗਈ ਸੀ ਜੀ। ਸੱਠ ਸਾਲ ਤੋਂ ਬਾਅਦ ਕਹਿੰਦੇ ਹੁਣ ਮੈਂ ਸਮਰਾਟ ਕਿੱਥੇ ਬਣਨਾ? ਪੰਡਤ ਦੁਰਗੋ ਨੂੰ ਗੁਰੂ ਸਾਹਿਬ ਜੀ ਨੇ ਆਪਣੇ ਵੱਲੋਂ ਕੁਝ ਸੇਵਾ ਦੇਣ ਦਾ ਯਤਨ ਕੀਤਾ ਕਿ ਆਇਆਂ ਗਿਆਂ ਦੀ ਸੇਵਾ ਕਰਨਾ, ਭਾਈ ਕੁਝ ਖਰਚਾ ਸਾਡੀ ਵੀ ਸੇਵਾ ਲੱਗੇਗੀ। ਔਰ ਪੰਡਤ ਦੁਰਗੋ ਨੇ ਹੱਥ ਜੋੜ ਦਿੱਤੇ ਕਿ ਮੈਂ ਲਵਾਂਗਾ ਜ਼ਰੂਰ, ਪਰ ਅੱਜ ਨਹੀਂ। ਇਹ ਸੱਚ ਹੈ ਕਿ ਜਿੱਦਣ ਤੁਹਾਡੇ ਕੋਲ ਕੋਈ ਰੱਬੀ ਜੋਤ ਆਏਗੀ, ਜਿੱਦਣ ਤੁਸੀਂ ਚੱਕਰਵਰਤੀ ਸਮਰਾਟ ਕੋਈ ਬਣੋਗੇ, ਉੱਦਣ ਆਵਾਂਗਾ, ਆ ਕੇ ਮੈਂ ਮੰਗ ਕੇ ਲਵਾਂਗਾ, ਬਸ ਇੰਨੀ ਕਿਰਪਾ ਕਰੋ ਮੈਨੂੰ ਯਾਦ ਰੱਖ ਲਿਓ ਕਿ ਕੋਈ ਪੰਡਤ ਦੁਰਗੋ ਵੀ ਹੁੰਦਾ ਸੀ। ਸਤਿਗੁਰੂ ਜੀ ਉੱਥੇ ਹੱਸ ਕੇ ਕਹਿੰਦੇ ਨੇ, ਭਾਈ ਚੱਲ ਤੇਰੀ ਮਰਜ਼ੀ। ਗੁਰੂ ਸਾਹਿਬ ਜੀ ਵਾਪਸ ਗਏ ਨੇ। ਔਰ ਉਹ ਜਿਹੜਾ ਜੋਗੀ ਨਾਲ ਹੈ ਜੀ, ਸਾਧੂ ਨਾਲ ਹੈ, ਸਤਿਗੁਰੂ ਜੀ ਪਿੰਡ ਬਾਸਰ ਕੇ ਆਏ ਤੇ ਪਿੰਡਾਂ ਥਾਵਾਂ ਤੇ ਆਮ ਹੀ ਹੁੰਦਾ ਸੀ ਗਰਮੀਆਂ ਦੇ ਦਿਨ 'ਚ ਕੋਠੇ ਉੱਤੇ ਮੰਜੀ ਚੜ੍ਹਾ ਲੈਣੀ, ਲੰਗਰ ਪਾਣੀ ਛਕਿਆ, ਕੋਠੇ ਦੇ ਉੱਤੇ ਮੰਜੀ ਚੜ੍ਹਾ ਲਈ। ਬਾਬਾ ਅਮਰਦਾਸ ਜੀ ਦੁੱਧ ਦੇ ਦੋ ਗਲਾਸ ਗਰਮ ਕਰਕੇ ਲਗਾਏ। ਹੁਣ ਜਦੋਂ ਦੁੱਧ ਪੀਣ ਲੱਗੇ ਤੇ ਸਾਧੂ ਨੇ ਫਿਰ ਪੁੱਛ ਲਿਆ ਕਿ ਤੁਸੀਂ ਇੰਨੇ ਵਧੀਆ ਧਰਮ ਦੇ ਕਰਮ ਕਰਦੇ ਹੋ, ਪਰ ਇਹ ਤੇ ਦੱਸੋ ਤੁਹਾਡਾ ਗੁਰੂ ਕਿਹੜਾ ਹੈ? ਔਰ ਬਾਬਾ ਅਮਰਦਾਸ ਜਦੋਂ ਇੱਕਦਮ ਸੋਚਾਂ ਵਿੱਚ ਪੈ ਗਏ, ਕਹਿੰਦੇ ਇਹ ਤੇ ਮੈਂ ਕਦੇ ਸੋਚਿਆ ਹੀ ਨਹੀਂ, ਗੁਰੂ ਤੇ ਮੈਂ ਕੋਈ ਧਾਰਨ ਨਹੀਂ ਕੀਤਾ। ਉਸ ਜੋਗੀ ਨੇ ਉਹ ਗਲਾਸ ਦੁੱਧ ਦਾ ਉੱਥੇ ਰੱਖ ਦਿੱਤਾ ਜੀ, ਨਾਲੇ ਥੂ ਥੂ ਕਰੇ, ਨਾਲੇ ਉੱਠ ਕੇ ਭੱਜਿਆ ਕਿ ਮੈਂ ਤੇ ਧਰਮੀ ਸਮਝ ਕੇ ਤੈਨੂੰ ਆਪਣੇ ਨਾਲ ਮੈਂ ਰੱਖਿਆ, ਮੈਂ ਸੰਗਤ ਕੀਤੀ। ਸਤਿਗੁਰੂ ਜੀ ਨੇ ਬਚਨ ਬਾਣੀ ਦੇ ਵਿੱਚ ਵੀ ਕਹੇ ਨੇ ਕਿ ਨਿਗੁਰੇ ਕਾ ਹੈ ਨਾਉ ਬੁਰਾ, ਤੁਹਾਡਾ ਗੁਰੂ ਹੀ ਕੋਈ ਨਹੀਂ, ਮੈਂ ਤਾਂ ਆਪਣਾ ਧਰਮ ਭ੍ਰਿਸ਼ਟ ਕਰ ਲਿਆ, ਤੁਹਾਡੇ ਤੋਂ ਇੰਨੇ ਦਿਨ ਪ੍ਰਸ਼ਾਦਾ ਛਕਦਾ ਰਿਹਾ, ਇੰਨੇ ਦਿਨ ਤੁਹਾਡੀ ਸੰਗਤ ਕੀਤੀ। ਇਹ ਇਤਿਹਾਸ ਕਹਿੰਦਾ ਕਿ ਉਹ ਜੋਗੀ ਤੇ ਉੱਠ ਕੇ ਚਲਾ ਗਿਆ, ਰਾਤ ਨਹੀਂ ਟਿਕਿਆ, ਪਰ ਟਿਕੇ ਬਾਬਾ ਅਮਰਦਾਸ ਵੀ ਨਹੀਂ। ਰਾਤ ਨੂੰ ਨੀਂਦ ਨਹੀਂ ਪਈ, ਸਾਰੀ ਰਾਤ ਨੀਂਦ ਨਹੀਂ ਪਈ ਕਿ ਨਿਗੁਰੇ ਕਾ ਹੈ ਨਾਉ ਬੁਰਾ, ਨਿਗੁਰਾ ਗੁਰੂ ਧਾਰਨ ਕੋਈ ਨਹੀਂ ਕੀਤਾ। ਔਰ ਇਹ ਸੁਭਾਵਿਕ ਹੈ ਕਿ ਰਾਤ ਨੀਂਦ ਨਾ ਪਵੇ ਤੇ ਸਿਰ ਭਾਰਾ ਹੁੰਦਾ ਹੈ। ਅੰਮ੍ਰਿਤ ਵੇਲੇ ਉੱਠਣਾ ਸੀ, ਉੱਠਣ ਤੇ ਤਾਂ ਜੇ ਸੁੱਤੇ ਹੋਣ, ਨੀਂਦ ਨਹੀਂ ਆਈ, ਅੰਮ੍ਰਿਤ ਵੇਲੇ ਉੱਠ ਕੇ ਬਾਹਰ ਨੂੰ ਚੱਲੇ ਨੇ ਤੇ ਜਦੋਂ ਦਰਵਾਜ਼ੇ ਦੇ ਕੋਲ ਗਏ ਨੇ, ਦਰਵਾਜ਼ੇ ਦੇ ਕੋਲੋਂ ਸੱਕੇ ਭਰਾ ਦੇ ਘਰੋਂ, ਛੋਟੇ ਭਰਾ ਦੇ ਘਰੋਂ ਆਵਾਜ਼ ਆਈ, ਸੱਕੇ ਭਰਾ ਦੀ ਨੂੰਹ ਹੈ। ਧੰਨ ਬਾਬਾ ਅਮਰਦਾਸ ਦਾ ਭਤੀਜਾ ਭਾਈ ਜੱਸੂ, ਜਿੰਦੇ ਵੇਲੇ ਗੁਰੂ ਅੰਗਦ ਦੇਵ ਮਹਾਰਾਜ ਦੀ ਧੀ ਵਿਆਹੀ ਹੋਈ, ਜਿਹਨੂੰ ਆਪਾਂ ਬੀਬੀ ਅਮਰੋ ਕਹਿੰਦੇ ਹਾਂ ਜੀ।
ਬੀਬੀ ਅਮਰੋ ਉੱਚੀ ਆਵਾਜ਼ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਦਾ ਸ਼ਬਦ ਦਾ ਗਾਇਨ ਕਰਦੇ ਨੇ, ਨਾਲੇ ਦਹੀਂ ਦੇ ਵਿੱਚ ਮਧਾਣੀ ਪਾਈ ਹੋਈ ਦਹੀਂ ਨੂੰ ਰਿੜਕ ਰਹੇ ਨੇ, ਕਿਉਂਕਿ ਸਤਿਗੁਰੂ ਜੀ ਦੀ ਬਾਣੀ ਸੁਣ ਕੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਫਿਰ ਭਾਵੇਂ ਬਾਅਦ ਵਿੱਚ ਬਚਨ ਕਹੇ ਕਿ ਬਾਣੀ ਸੁਣ ਕੇ ਸਾਰੀ ਚਿੰਤਾ, ਸਾਰੇ ਦੁੱਖ ਤੇ ਸਾਰੇ ਕਲੇਸ਼ ਦੂਰ ਹੋ ਜਾਂਦੇ ਨੇ। ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ ਤੇ ਅੰਦਰ ਦੁੱਖ ਵੀ ਸੀ, ਸੰਤਾਪ ਵੀ ਸੀ ਤੇ ਇੱਕ ਚਿੰਤਾ ਵਾਲਾ ਰੋਗ ਵੀ ਸੀ, ਮੈਂ ਗੁਰੂ ਧਾਰਨ ਕੋਈ ਨਹੀਂ ਕੀਤਾ। ਹੁਣ ਬੀਬੀ ਅਮਰੋ ਮਿੱਠੇ ਮਿੱਠੇ ਆਵਾਜ਼ ਦੇ ਵਿੱਚ ਗਾਉਣ, ਨਾਲੇ ਦਹੀਂ ਦੇ ਵਿੱਚ ਮਧਾਣੀ ਪਾ ਕੇ ਉਹਨੂੰ ਰਿੜਕਦੇ ਨੇ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸ਼ਬਦ ਹੈ ਮਾਰੂ ਰਾਗ ਦੇ ਵਿੱਚ, ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਭਏ, ਜਿਉਂ ਜਿਉਂ ਕਿਰਤ ਚਲਾਏ ਤਿਉ ਚੱਲੀਐ, ਤੋ ਗੁਣ ਨਾਹੀ ਅੰਤ ਹਰੇ। ਉੱਥੇ ਬੀਬੀ ਅਮਰੋ ਜੀ ਪੜ੍ਹਦੇ ਨੇ, ਮਨ ਚੇਤਸ ਕੀ ਨਾਹੀ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਭਾਵੇਂ ਬਹੁਤੀ ਸ਼ਬਦਾਂ ਦੇ ਅਰਥਾਂ ਦੀ ਸਮਝ ਨਹੀਂ ਸੀ ਪੈਂਦੀ, ਪਰ ਬਾਬਾ ਅਮਰਦਾਸ ਜੀ ਧਿਆਨ ਦੇ ਨਾਲ ਸੁਣਦੇ ਨੇ। ਇੰਨਾ ਪਤਾ ਲੱਗਦਾ ਸੀ ਕਿ ਬਾਵਲਿਆ ਕਮਲਿਆ ਤੂੰ ਉਹਨੂੰ ਚੇਤੇ ਨਹੀਂ ਕੀਤਾ, ਜਿਹਨੇ ਤੈਨੂੰ ਸੰਸਾਰ 'ਚ ਭੇਜਿਆ ਜੇ ਉਹਨੂੰ ਚੇਤੇ ਨਹੀਂ ਕੀਤਾ ਤੇ ਭਾਵੇਂ ਧਰਮ ਦੇ ਕਰਮ ਵੀ ਕੀਤੇ ਨੇ, ਤੇਰੇ ਉੱਤੇ ਕੀਤੇ ਹੋਏ ਕਰਮ ਵੀ ਸਾਰੇ ਗਲ ਗਏ। ਬੀਬੀ ਅਮਰੋ ਜੀ ਪਾਠ ਕਰਦੇ ਨੇ, ਪੜ੍ਹਦੇ ਨੇ, ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੇ ਤਨੇਹਾ। ਇਵੇਂ ਦਾ ਗੁਰੂ ਮਿਲ ਜੇ ਤੇ ਸੜਿਆ ਹੋਇਆ ਜਿਹੜਾ ਲੋਹਾ ਜਿਹਨੂੰ ਮਨੂਰ ਕਹਿੰਦੇ ਨੇ, ਉਹ ਵੀ ਸੋਨਾ ਬਣ ਸਕਦਾ ਹੈ। ਬੀਬੀ ਅਮਰੋ ਜੀ ਪਾਠ ਕਰਦੇ ਨੇ, ਏਕ ਨਾਮ ਅੰਮ੍ਰਿਤ ਉਹ ਦੇਵੈ ਤੋ ਨਾਨਕ ਤ੍ਰਿਸ਼ਟ ਦੇ ਦੇਹਾ। ਹੁਣ ਸ਼ਬਦ ਸੁਣਿਆ, ਬਾਬਾ ਅਮਰਦਾਸ ਜੀ ਦਰਵਾਜ਼ੇ ਤੋਂ ਬਾਹਰ ਨਿਕਲੇ, ਭਰਾ ਦੇ ਘਰ ਵਿੱਚ ਗਏ ਨੇ, ਕਿਉਂਕਿ ਬੀਬੀ ਅਮਰੋ ਜੀ ਸਿਰ ਦੇ ਉੱਤੇ ਪੱਲਾ ਹੈ। ਦੇਖਿਆ ਕਿ ਸਹੁਰਾ ਸਾਹਿਬ ਆਏ ਨੇ, ਥੋੜ੍ਹਾ ਜਿਹਾ ਝਿਜਕੇ ਵੀ। ਤੇ ਇਹ ਪਹਿਲਾਂ ਆਮ ਹੀ ਦੇਖੋ ਸੁਭਾਅ ਹੁੰਦਾ ਸੀ ਕਿ ਮੱਥਾ ਪੈਰਾਂ ਦੇ ਵਿੱਚ ਟੇਕਣਾ ਆਪਣੇ ਪੱਲੇ ਨੂੰ ਫੜ ਕੇ। ਸਹੁਰਾ ਸਾਹਿਬ ਜਾਣ ਕੇ, ਤਾਇਆ ਸਹੁਰਾ ਜਾਣ ਕੇ ਪਹਿਲੋਂ ਤੇ ਮੱਥਾ ਟੇਕਿਆ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਦੇਖੋ, ਜਿਹਨੂੰ ਆਪਾਂ ਲੋਕ ਲਾਜ ਕਹਿੰਦੇ ਹਾਂ ਨਾ, ਕਿ ਦੁਨੀਆ ਦੇ ਲੋਕ ਕੀ ਕਹਿਣਗੇ। ਰਿਸ਼ਤਾ ਤੇ ਐਵੇਂ ਦਾ ਸੀ ਨਾ ਕਿ ਬੀਬੀ ਅਮਰੋ ਨੇ ਮੱਥਾ ਟੇਕਣਾ ਸੀ, ਉਹ ਸਹੁਰੇ ਸਾਹਿਬ ਨੇ, ਪਰ ਧੰਨ ਬਾਬਾ ਅਮਰਦਾਸ ਜੀ ਨੇ ਆਪਣੀ ਨੂੰਹ ਦੇ ਅੱਗੇ ਹੱਥ ਜੋੜੇ ਹੋਏ ਨੇ। ਨਾਲੇ ਪੁੱਛਦੇ ਨੇ, ਬੀਬੀ ਜਿਹੜਾ ਤੂੰ ਗੀਤ ਗਾ ਰਹੀ ਸੀ ਗੀਤ ਕਿਹਦਾ ਹੈ? ਕਿਉਂਕਿ ਪਤਾ ਨਹੀਂ ਨਾ, ਧੰਨ ਗੁਰੂ ਨਾਨਕ ਸਾਹਿਬ ਦੀ ਬਾਣੀ ਔਰ ਬਾਬਾ ਕਬੀਰ ਜੀ ਨੇ ਪਾਵਨ ਬਚਨ ਵੀ ਕਹੇ ਨੇ। ਆਮ ਦੁਨੀਆ ਦੇ ਲੋਕ ਸਮਝਦੇ ਨੇ, ਲੋਕ ਜਾਣੇ ਇਹ ਗੀਤ ਹੈ, ਪਰ ਕੋਈ ਵਿਰਲਾ ਸਮਝਦਾ ਹੈ ਤੂੰ ਬ੍ਰਹਮ ਵਿਚਾਰ। ਇਹ ਤੇ ਬ੍ਰਹਮ ਦੇ ਵਿਚਾਰ ਹੈ, ਕੋਈ ਗੀਤ ਥੋੜ੍ਹੀ ਹੈ।
ਧੰਨ ਬਾਬਾ ਅਮਰਦਾਸ ਜੀ ਪੁੱਛਦੇ ਨੇ, ਇਹ ਜਿਹੜਾ ਗੀਤ ਕਵਿਤਾ ਤੁਸੀਂ ਗਾ ਰਹੇ ਸੋ, ਇਹ ਪੁੱਤਰ ਕਿੰਦੀ ਹੈ? ਇਹਨੂੰ ਸੁਣ ਕੇ ਆਨੰਦ ਹੀ ਬੜਾ ਆਇਆ, ਜਿਵੇਂ ਸਾਰੇ ਦੁੱਖ ਰੋਗ ਉਤਰ ਗਏ ਹੋਣ। ਔਰ ਬੀਬੀ ਅਮਰੋ ਜੀ ਨੇ ਦੱਸਿਆ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਹੈ, ਇਹ ਧੁਰ ਕੀ ਬਾਣੀ ਹੈ। ਤੇ ਜਦੋਂ ਇੰਨੀ ਗੱਲ ਕਹੀ ਤੇ ਹੱਥ ਜੋੜੇ ਨੇ ਕਿ ਧੀਏ ਫਿਰ ਮੈਨੂੰ ਵੀ ਗੁਰੂ ਸਾਹਿਬ ਜੀ ਕੋਲ ਲੈ ਜਾ। ਔਰ ਬੀਬੀ ਅਮਰੋ ਜੀ ਕਹਿੰਦੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜੋਤੀ ਜੋਤ ਸਮਾ ਗਏ ਨੇ, ਪਰ ਹਾਂ ਉਹਨਾਂ ਦੀ ਥਾਂ ਤੇ ਮੇਰੇ ਪਿਤਾ ਜੀ ਖਡੂਰ ਸਾਹਿਬ ਦੇ ਵਿੱਚ ਨੇ, ਉਹਨਾਂ ਨੂੰ ਉਹਨਾਂ ਦੇ ਕੋਲ ਜਾਣਾ ਤੇ ਜ਼ਰੂਰ ਲੈ ਕੇ ਚੱਲਾਂਗੇ। ਹੁਣ ਜਦੋਂ ਗੁਰੂ ਅਮਰਦਾਸ ਜੀ ਕਹਿੰਦੇ ਨੇ ਧੀਏ ਚੱਲ ਹੁਣੇ ਚੱਲ, ਤੇ ਨਾਲੇ ਥੋੜ੍ਹਾ ਜਿਹਾ ਸੰਕੋਚ ਕੀਤਾ ਕਿਉਂਕਿ ਪਿਤਾ ਦਾ ਹੁਕਮ ਸੀ ਕਿ ਤੈਨੂੰ ਵਿਆਹਿਆ ਨਾ, ਸਹੁਰੇ ਘਰ ਦੇ ਵਿੱਚ ਭੇਜਿਆ, ਤੇ ਪੇਕੇ ਘਰ ਨਾਲੋਂ ਪਹਿਲੋਂ ਸਹੁਰੇ ਘਰ ਦੀ ਪਰਵਾਹ ਕਰਨੀ, ਉੱਥੋਂ ਆਉਣਾ ਹੋਵੇ ਜਾਂ ਤੇ ਪਹਿਲੋਂ ਆਗਿਆ ਲਈ ਤੇ ਧੀਏ ਜਾਂ ਅਸੀਂ ਸੁਨੇਹਾ ਭੇਜਾਂਗੇ ਤੇ ਤਾਂ ਆਉਣਾ, ਆਪਣੇ ਆਪ ਆਉਣਾ ਨਹੀਂ। ਕਿਉਂਕਿ ਅੱਜ ਦਾ ਹਿਸਾਬ ਕਿਤਾਬ ਤਾਂ ਉਲਟਾ ਹੋ ਗਿਆ ਨਾ ਕਿ ਮਾਂ ਸਗੋਂ ਕਹਿੰਦੇ ਕਿ ਮਾੜਾ ਜਿਹਾ ਕੋਈ ਬੋਲੇ ਤੇ ਕਿਸੇ ਨੂੰ ਪੁੱਛਣ ਦੱਸਣ ਦੀ ਲੋੜ ਨਹੀਂ, ਝੋਲੇ 'ਚ ਦੋ ਸੂਟ ਪਾਏ ਹੁੰਦੇ ਨੂੰ ਚੁੱਕੀ ਤੇ ਭੱਜ ਜਾਏ। ਪਰ ਧੰਨ ਗੁਰੂ ਅੰਗਦ ਦੇਵ ਮਹਾਰਾਜ ਦਾ ਹੁਕਮ ਸੀ, ਧੀਏ ਜਦੋਂ ਤੱਕ ਬੁਲਾਵਾ ਨਾ ਜਾਂ ਬਿਨਾਂ ਦੱਸੇ ਤੋਂ ਘਰ ਨਹੀਂ ਆਉਣਾ। ਹੁਣ ਪਿਤਾ ਵੀ ਹੈ ਤੇ ਗੁਰੂ ਵੀ ਹੈ, ਹੁਕਮ ਵੀ ਹੈ। ਜਦੋਂ ਬੀਬੀ ਅਮਰੋ ਜੀ ਕਹਿੰਦੇ ਨੇ ਕਿ ਗੁਰੂ ਸਾਹਿਬ ਨੂੰ ਪਹਿਲੋਂ ਸੁਨੇਹਾ ਭੇਜਣਾ ਪਏਗਾ, ਤੇ ਬਾਬਾ ਅਮਰਦਾਸ ਜੀ ਨੇ ਉੱਥੇ ਹੱਥ ਜੋੜੇ ਕਿ ਸਤਿਗੁਰੂ ਜੀ ਕੋਲ ਮੈਂ ਆਪੇ ਬੇਨਤੀ ਕਰ ਲਾਂਗਾ, ਧੀਏ ਮੈਨੂੰ ਲੈ ਕੇ ਚੱਲ, ਕਿਉਂਕਿ ਅੰਦਰ ਇੱਕ ਤਾਂਘ ਸੀ ਨਾ ਮਿਲਣ ਦੀ। ਤੇ ਨਾਲੇ ਪੁੱਛਦੇ ਨੇ ਕੋਈ ਸ਼ਬਦ ਦੇ ਅਰਥ ਦੱਸ ਜਿਹੜਾ ਧੰਨ ਗੁਰੂ ਨਾਨਕ ਸਾਹਿਬ ਦੀ ਬਾਣੀ ਗਾਉਂਦੀ ਸੀ। ਮੋਟੇ ਮੋਟੇ ਜਿਹੇ ਉੱਥੇ ਅਰਥ ਦੱਸੇ ਕਿ ਭਇਆ ਮਨੂਰ ਕੰਚਨ ਫਿਰ ਹੋਵੈ, ਸੜਿਆ ਹੋਇਆ ਲੋਹਾ ਜਿਹੜਾ ਫਿਰ ਸੋਨਾ ਬਣ ਸਕਦਾ ਹੈ। ਜੇ ਗੁਰ ਮਿਲੇ ਤਨੇਹਾ, ਜੇ ਐਵੇਂ ਦਾ ਗੁਰੂ ਕਿਸੇ ਨੂੰ ਮਿਲ ਜਾਏ, ਕਿਉਂਕਿ ਜਦੋਂ ਗੁਰੂ ਮਿਲ ਜਾਏ ਨਾ, ਗੁਰੂ ਨੂੰ ਮਿਲਣ ਦੇ ਅੰਦਰ ਤਾਂਘ ਹੋਵੇ ਤੇ ਭਾਵੇਂ ਪਾਪੀ ਕਿੰਨਾ ਵੀ ਹੋਵੇ, ਸਤਿਗੁਰੂ ਕਹਿੰਦੇ ਨੇ ਕਾਇਆ ਆਰਣ ਮਨ ਵਿੱਚ ਲੋਹਾ। ਇਹ ਜਿਹੜਾ ਸਰੀਰ ਵੀ ਤੇ ਇੱਕ ਭੱਠੀ ਹੈ ਨਾ, ਆਰਣ ਭੱਠੀ ਨੂੰ ਕਹਿੰਦੇ ਨੇ। ਹੁਣ ਕਹਿੰਦੇ ਕਾਇਆ ਆਰਣ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ। ਲੋਹੇ ਨੂੰ ਸਾੜਨਾ ਹੋਵੇ ਤੇ ਉਹਦੇ 'ਚ ਅੱਗ ਬਾਲੀ ਜਾਂਦੀ, ਲੋਹੇ ਨੂੰ ਸਾੜਨਾ ਹੋਵੇ ਤੇ ਇੱਕ ਸੰਨੀ ਹੁੰਦੀ ਹੈ ਜਿਹਨੂੰ ਫੜ ਕੇ ਚਾਰ ਚੁਫੇਰੇ ਲੋਹੇ ਉਹ ਲੋਹੇ ਨੂੰ ਘੁਮਾਇਆ ਜਾਂਦਾ ਜੀ। ਤੇ ਸਤਿਗੁਰੂ ਕਹਿੰਦੇ ਨੇ ਇਹ ਲੋਹਾ ਵੀ ਇੱਕ ਭੱਠੀ ਬਣੀ ਹੋਈ, ਇਹ ਜਿਹੜਾ ਸਰੀਰ ਵੀ ਇੱਕ ਭੱਠੀ ਬਣੀ ਹੋਈ ਹੈ। ਇਹਦੇ ਵਿੱਚ ਮਨ ਦੇ ਵਿੱਚ ਮਨ ਰੂਪੀ ਇੱਕ ਲੋਹਾ ਹੈ ਜਿਹਦੇ 'ਚ ਪਾਪਾਂ ਰੂਪੀ ਕੋਲੇ ਪਾ ਕੇ ਤੇ ਇਹ ਅੱਗ ਜਿਹੜੀ ਦੇਖੋ ਹੁਣ ਜਿਹੜੇ ਕੋਲੇ ਨੇ ਜੀ, ਕੋਲੇ ਸੜੇ ਵੀ ਹੋਣ ਨਾ, ਬਲਦੇ ਹੋਏ ਭੱਠੇ 'ਚ ਉਹਨੂੰ ਦੁਬਾਰੇ ਪਾ ਦਿਓ ਤਾਂ ਦੁਬਾਰੇ ਫਿਰ ਸੜਨ ਲੱਗ ਜਾਂਦੇ ਨੇ। ਕੀਤੇ ਹੋਏ ਪਾਪ ਭਾਵੇਂ ਕਈ ਸਾਲ ਲੰਘ ਗਏ ਹੋਣ, ਪਰ ਮਨ ਜਦੋਂ ਨਵਾਂ ਪਾਪ ਕਰਦਾ ਨਾ, ਉਹ ਪਿਛਲੇ ਕੋਲੇ ਆ ਕੇ ਵਿੱਚ ਜ਼ਰੂਰ ਪੈ ਜਾਂਦੇ ਨੇ, ਪਿਛਲੇ ਪਾਪ ਵੀ ਫਿਰ ਰੜਕਦੇ ਨੇ। ਇਹ ਗੱਲ ਵੱਖਰੀ ਕਿ ਬੰਦਾ ਫਿਰ ਜਦੋਂ ਬੇਸ਼ਰਮੀ ਹੋ ਜੇ ਤੇ ਇਹਨਾਂ ਵੱਲ ਧਿਆਨ ਦਿੰਦਾ ਨਹੀਂ, ਪਰ ਇਹ ਗੱਲ ਪੱਕੀ ਹੈ ਕਿ ਉਹ ਪਾਪ ਦੁਬਾਰੇ ਦੁਬਾਰੇ ਆ ਕੇ ਅੰਦਰ ਕੋਲਿਆਂ ਦੀ ਤਰ੍ਹਾਂ ਸਾੜਦੇ ਨੇ।
ਹੁਣ ਉੱਥੇ ਅਰਥ ਪੁੱਛੇ, ਕੋਇਲੇ ਪਾਪ ਪੜੇ ਤਿਸ ਉੱਪਰ, ਮਨ ਜਲਿਆ ਸੰਨੀ ਚਿੰਤ ਪਈ। ਇਹ ਪਾਪਾਂ ਰੂਪੀ ਕੋਲੇ ਅੰਦਰੋਂ ਸਾੜਦੇ ਨੇ ਜੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਤੇ ਫਿਰ ਕਹਿੰਦੇ ਚਿੰਤਾ ਰੂਪੀ ਸੰਨੀ ਹੈ। ਹੁਣ ਸੰਨੀ ਦਾ ਅਰਥ ਬਜ਼ੁਰਗ ਤੇ ਜਾਣਦੇ ਨੇ ਜੀ, ਪਰ ਨੌਜਵਾਨਾਂ ਨੂੰ ਪਤਾ ਹੀ ਨਹੀਂ ਸੰਨੀ ਕੀ ਹੈ। ਪਲਾਸ ਦਾ ਤੇ ਸ਼ਾਇਦ ਪਤਾ ਹੈ, ਪਰ ਸੰਨੀ ਦਾ ਨਹੀਂ ਜੀ, ਕਿਉਂਕਿ ਸੰਨੀ ਹੈ ਪਲਾਸ ਦੀ ਤਰ੍ਹਾਂ, ਪਰ ਪਲਾਸ ਨੂੰ ਅੱਗ ਦੇ ਵਿੱਚ ਪਾਵਾਂਗੇ ਤਾਂ ਉਹਦਾ ਉੱਪਰਲਾ ਪਲਾਸਟਿਕ ਜਿਹੜਾ ਸੜ ਜਾਣਾ ਹੈ। ਉਹ ਸੰਨੀ ਜਿਹਦੇ ਨਾਲ ਲੋਹੇ ਨੂੰ ਘੁਮਾਇਆ ਜਾਂਦਾ, ਕਹਿੰਦੇ ਮਨ ਰੂਪੀ ਸੰਨੀ ਜਿਹੜੀ ਹੈ ਨਾ, ਫਿਰ ਜੇ ਕੋਈ ਪਾਸਾ ਬਚ ਵੀ ਜਾਏ ਤੇ ਚਿੰਤਾ ਰੂਪੀ ਸੰਨੀ ਉਹਨੂੰ ਟਿਕਣ ਨਹੀਂ ਦਿੰਦੀ ਜੀ। ਚਿੰਤਾ ਤਾਂ ਸਾਰੀ ਸਾਰੀ ਰਾਤ ਨਹੀਂ ਸੌਣ ਦਿੰਦੀ ਨਾ, ਚੰਗੀ ਤਰ੍ਹਾਂ ਘੁਮਾ ਘੁਮਾ ਕੇ ਪਾਪਾਂ ਦੇ ਵਿੱਚ ਉਹਨੂੰ ਚੰਗੀ ਤਰ੍ਹਾਂ ਫਿਰ ਸਾੜਦੀ ਹੈ। ਹੁਣ ਨਾਲੇ ਅਰਥ ਪੁੱਛਦੇ ਨੇ, ਨਾਲੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਖਡੂਰ ਸਾਹਿਬ ਪਹੁੰਚਦੇ ਨੇ। ਰਾਹ ਦੇ ਵਿੱਚ ਸਾਰੇ ਅਰਥ ਸਮਝੇ, ਖਡੂਰ ਸਾਹਿਬ ਗਏ। ਹੁਣ ਬੀਬੀ ਵੀਰੋ ਜੀ ਕਹਿ ਕੇ ਗਏ ਕਿ ਤਾਇਆ ਜੀ ਤੁਸੀਂ ਇੱਥੇ ਰੁਕੋ, ਕਿ ਮੈਂ ਫਿਰ ਵੀ ਜਾ ਕੇ ਇੱਕ ਵਾਰੀ ਹੁਕਮ ਤੇ ਲੈਵਾਂ ਗੁਰੂ ਸਾਹਿਬ ਜੀ ਦਾ, ਤੁਹਾਨੂੰ ਮਿਲਾਉਣਾ, ਦਰਸ਼ਨ ਕਰਾਉਣੇ ਨੇ। ਔਰ ਧੰਨ ਬਾਬਾ ਅਮਰਦਾਸ ਜੀ ਲਾਈਨ ਦੇ ਵਿੱਚ ਲੱਗ ਗਏ। ਬੀਬੀ ਅਮਰੋ ਨੇ ਜਦੋਂ ਜਾ ਕੇ ਦੱਸਿਆ ਤੇ ਸਤਿਗੁਰੂ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਦੇਖਿਆ ਕਿ ਸਾਡੇ ਕੁੜਮ ਸਾਹਿਬ ਆਏ ਨੇ ਤੇ ਲਾਈਨ ਦੇ ਵਿੱਚ ਲੱਗੇ ਨੇ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਆਪ ਉੱਠ ਕੇ ਆਏ ਤੇ ਨਾਲੇ ਆ ਕੇ ਕਹਿੰਦੇ ਨੇ, ਪੁਰਖੋ ਤੁਸੀਂ ਤੇ ਰਿਸ਼ਤੇਦਾਰ ਹੋ, ਰਿਸ਼ਤੇਦਾਰੀ ਦੇ ਵਿੱਚ ਵੀ ਵੱਡੇ ਹੋ, ਉਮਰ ਦੇ ਵਿੱਚ ਵੀ ਵੱਡੇ ਹੋ, ਕਿਉਂਕਿ ਸਮਝਿਆ ਜਾਂਦਾ ਸੀ ਨਾ ਕੁੜੀ ਵਾਲੇ ਨੇ ਉਹਨਾਂ ਦਾ ਸਤਿਕਾਰ ਜ਼ਿਆਦਾ ਹੈ, ਇਸ ਕਰਕੇ ਰਿਸ਼ਤਾ ਵੀ ਉਹਨਾਂ ਦਾ ਵੱਡਾ ਹੈ। ਤੁਸੀਂ ਮੁੰਡੇ ਵਾਲੇ ਹੋ, ਮੁੰਡੇ ਵਾਲੇ ਦਾ ਰਿਸ਼ਤਾ ਵੱਡਾ ਹੁੰਦਾ ਹੈ। ਔਰ ਧੰਨ ਬਾਬਾ ਅਮਰਦਾਸ ਜੀ ਕਹਿੰਦੇ, ਜਿੱਦਣ ਮੈਂ ਕੁੜਮ ਬਣ ਕੇ ਆਇਆ ਸਾਂ, ਰਿਸ਼ਤੇਦਾਰ ਬਣ ਕੇ ਆਇਆ ਸਾਂ, ਉਦਣ ਸੱਚ ਹੈ ਕਿ ਮੈਂ ਆ ਕੇ ਤੁਹਾਨੂੰ ਮਿਲਣੀ ਵੀ ਕੀਤੀ ਸੀ, ਗਲੇ ਵੀ ਮਿਲਿਆ ਸਾਂ, ਉਦਣ ਰਿਸ਼ਤੇਦਾਰੀ ਵੀ ਨਿਭਾਈ ਸੀ। ਔਰ ਇੱਥੇ ਦੋ ਗੱਲਾਂ ਹੋਰ ਚੇਤੇ ਰੱਖਿਓ ਜੀ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਸੰਗਤਾਂ ਨੂੰ ਰੋਕ ਕੇ ਆਪ ਉੱਠ ਕੇ ਗਏ ਨੇ, ਤੁਸੀਂ ਲਾਈਨ ਵਿੱਚ ਕਿਉਂ ਲੱਗੇ ਹੋ? ਇਹਦਾ ਭਾਵ ਅਰਥ ਇਹ ਹੈ, ਗੁਰੂ ਸਾਹਿਬ ਜੀ ਸਮਝਾਉਂਦੇ ਨੇ, ਭਾਈ ਰਿਸ਼ਤੇਦਾਰੀ ਤੇ ਆਪਣੇ ਤੋਂ ਵੱਡੇ ਦਾ ਲਿਹਾਜ਼ ਕਦੇ ਨਾ ਭੁੱਲਿਆ ਜੇ, ਜਿਹੜਾ ਅਸੀਂ ਅੱਜ ਤੱਕ ਅੱਜ ਲਗਭਗ ਭੁੱਲ ਚੁੱਕੇ ਹਾਂ ਜੀ। ਰਿਸ਼ਤੇਦਾਰੀ, ਸਾਕ ਸੰਬੰਧੀ ਤੇ ਵੱਡੇ ਦਾ ਲਿਹਾਜ਼ ਰੱਖਣਾ ਹੈ ਨਾ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਫਿਰ ਅੱਗੋਂ ਸਿਖਾਉਂਦੇ ਨੇ, ਇਹ ਦੋਵਾਂ ਪਾਸੋਂ ਸਿੱਖਿਆ ਮਿਲਦੀ ਹੈ। ਗੁਰੂ ਅੰਗਦ ਦੇਵ ਜੀ ਸਿਖਾਉਂਦੇ ਨੇ ਵੱਡੇ ਦਾ ਲਿਹਾਜ਼ ਕਰਨਾ ਹੈ ਜੀ, ਸਤਿਕਾਰ ਵੀ ਕਰਨਾ ਹੈ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਸਿਖਾਉਂਦੇ ਨੇ, ਜਦੋਂ ਫਿਰ ਗੁਰੂ ਸਾਹਿਬ ਕੋਲ ਜਾਣਾ ਜਾਣਾ ਹੋਵੇ ਨਾ, ਭਾਵੇਂ ਤੇਰੇ ਕੋਲ ਕਿੰਨਾ ਵੀ ਗੁਣ ਹੋਵੇ, ਕਿੱਡਾ ਵੀ ਵੱਡਾ ਦੁਨੀਆ ਦੇ ਵਿੱਚ ਨਾਮ ਹੋਏ, ਤੇ ਫਿਰ ਲਾਈਨ ਦੇ ਵਿੱਚ ਲੱਗ ਕੇ ਜਾਈਂ, ਫਿਰ ਰਿਸ਼ਤੇਦਾਰੀ ਜਾਂ ਆਪਣੀ ਵਿੱਦਿਆ ਨੂੰ ਅੱਗੇ ਰੱਖ ਕੇ ਨਾ ਜਾਈਂ।
ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਦੇਖੋ ਜਾਣਾ ਹੋਵੇ ਤੇ ਬਹੁਤਿਆਂ ਦੇ ਹੁੰਦੀ ਹੈ ਕਿ ਕਿਤੇ ਸਿਫਾਰਸ਼ ਲੱਗ ਜਾਏ, ਮੈਂ ਪਹਿਲੋਂ ਜਾ ਕੇ ਦਰਸ਼ਨ ਕਰ ਲਾਂ। ਪਰ ਇਹ ਸੱਚ ਜੇ ਪ੍ਰੇਮ ਹੋਵੇ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਭਾਈ ਫਿਰ ਲਾਈਨ ਦੇ ਵਿੱਚ ਹੀ ਲੱਗ ਕੇ ਜਾਈ। ਦੇਖੋ ਗੱਲ ਵੱਖਰੀ ਕਿ ਉੱਥੇ ਰਾਗੀ ਸਿੰਘ ਨੇ, ਗ੍ਰੰਥੀ ਸਿੰਘ ਨੇ, ਉਹਨਾਂ ਦੀਆਂ ਡਿਊਟੀਆਂ ਸਮੇਂ ਸਿਰ ਉਹਨਾਂ ਨੂੰ ਜਾਣਾ ਪੈਂਦਾ। ਵੱਖਰੇ ਰਾਹ ਤੋਂ ਚਲੇ ਜਾਣ ਤੇ ਹਰਜ ਕੋਈ ਨਹੀਂ, ਪਰ ਜੇ ਕੋਈ ਇਹ ਕਹੇ ਮੇਰਾ ਨਾਮ ਵੱਡਾ ਮੈਨੂੰ ਵੀ ਲੈ ਕੇ ਜਾਓ, ਤੇ ਧੰਨ ਗੁਰੂ ਅਮਰਦਾਸ ਮਹਾਰਾਜ ਉੱਥੇ ਸਿਖਾ ਕੇ ਗਏ ਨੇ ਭਾਈ ਨਹੀਂ, ਜੇ ਪ੍ਰੇਮ ਹੈ ਤੇ ਫਿਰ ਲਾਈਨ ਵਿੱਚ ਲੱਗੀ। ਸਤਿਗੁਰੂ ਜੀ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਕਹਿੰਦੇ ਤੇ ਸਿੱਖਾਂ ਦੀ ਲਾਈਨ ਪੁਰਖਾ ਤੂੰ ਸਾਨੂੰ ਮਿਲਣ ਵਾਸਤੇ ਆਇਆ ਤੇ ਸਿੱਧਾ ਆ। ਔਰ ਧੰਨ ਬਾਬਾ ਅਮਰਦਾਸ ਜੀ ਕਹਿੰਦੇ ਸਤਿਗੁਰੂ ਜੀ ਸੱਚ ਹੈ ਕਿ ਅੱਜ ਮੈਂ ਸਿੱਖ ਬਣਨ ਵਾਸਤੇ ਹੀ ਆਇਆ, ਤੇ ਸਿੱਖ ਨੂੰ ਤਾਂ ਫਿਰ ਸਿੱਖ ਦੀ ਲਾਈਨ 'ਚ ਹੀ ਲੱਗਣਾ ਚਾਹੀਦਾ ਨਾ। ਔਰ ਐਸੇ ਲਾਈਨ ਦੇ ਵਿੱਚ ਲੱਗੇ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਪਹਿਲੇ ਦਿਨ ਸਰੂਪਾ ਦਿੱਤਾ ਜੀ। ਪਹਿਲੇ ਦਿਨ ਇੰਨੇ ਕੁ ਬਚਨ ਬਿਲਾਸ ਹੋਏ, ਸੇਵਾ ਦੇ ਵਿੱਚ ਲੱਗੇ ਤੇ ਬਾਰਾਂ ਸਾਲ ਤੱਕ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਬਾਬਾ ਅਮਰਦਾਸ ਜੀ ਨਾਲ ਕੋਈ ਬਚਨ ਬਿਲਾਸ ਨਹੀਂ ਹੋਇਆ, ਇਤਿਹਾਸ ਵਿੱਚ ਕਿਤੇ ਨਹੀਂ ਆਇਆ ਜੀ। ਇਹ ਕਹਿ ਲਈਏ ਕਿ ਬਾਰਾਂ ਸਾਲ ਤੱਕ ਬਾਤ ਹੀ ਨਹੀਂ ਪੁੱਛੀ। ਹਾਂ, ਸਾਲ ਤੋਂ ਬਾਅਦ ਇੱਕ ਸਰੂਪਾ ਦਿੰਦੇ ਹੁੰਦੇ ਸਨ। ਬਾਰਾਂ ਸਾਲ ਸੇਵਾ ਕੀਤੀ। ਔਰ ਸਤਿਗੁਰੂ ਜੀ ਨੇ ਦੇਖੋ ਇੱਕ ਸ਼ਬਦ ਸੁਣਿਆ ਤੇ ਜ਼ਿੰਦਗੀ ਦੇ ਵਿੱਚ ਐਡਾ ਵੱਡਾ ਬਦਲਾਅ ਆਇਆ, ਕਿਉਂਕਿ ਪਹਿਲੋਂ ਮਨ ਦੇ ਵਿੱਚ ਇੱਕ ਜਿਹਨੂੰ ਆਪਾਂ ਤਾਨਾ ਮਿਹਣਾ ਕਹਿੰਦੇ ਉਹ ਵੱਜ ਗਿਆ ਨਾ ਕਿ ਗੁਰੂ ਕੋਈ ਨਹੀਂ। ਔਰ ਕਈ ਵਾਰ ਇੱਥੇ ਸ਼ੰਕਾ ਵੀ ਲੋਕ ਕਰਦੇ ਨੇ ਕਿ ਬੀਬੀ ਅਮਰੋ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਧੀ ਹੈ ਤੇ ਸਵੇਰੇ ਅੰਮ੍ਰਿਤ ਵੇਲੇ ਮਾਰੂ ਰਾਗ ਕਿਉਂ ਪੜ੍ਹਦੇ ਨੇ? ਸ਼ਬਦ ਤੇ ਮਾਰੂ ਰਾਗ ਦਾ ਹੀ ਹੈ ਨਾ ਜੀ, ਕਿਉਂਕਿ ਇਹ ਸਵਾਲ ਕਰਨ ਵਾਲੇ ਕਰਦੇ ਨੇ ਜਿਹੜੇ ਜਾਣਕਾਰ ਨੇ। ਗੁਰੂ ਨਾਨਕ ਸਾਹਿਬ ਜੀ ਨੇ ਮਰਿਆਦਾ ਤੇ ਆਪਣੇ ਸਮੇਂ ਤੋਂ ਬਣਾ ਦਿੱਤੀ ਸੀ ਕਿ ਸੋ ਦਰ ਆਰਤੀ ਗਾਵੀਐ ਅੰਮ੍ਰਿਤ ਵੇਲੇ ਜਾਪ ਉਚਾਰੈ। ਅੰਮ੍ਰਿਤ ਵੇਲੇ ਤੇ ਜਪਜੀ ਸਾਹਿਬ ਪੜ੍ਹਨ ਦਾ ਸਮਾਂ ਸੀ, ਆਸਾ ਦੀ ਵਾਰ ਦਾ ਪੜ੍ਹਨ ਦਾ ਸਮਾਂ ਸੀ, ਤੇ ਬੀਬੀ ਜੀ ਮਾਰੂ ਰਾਗ ਦੇ ਵਿੱਚ ਸ਼ਬਦ ਕਿਉਂ ਗਾਉਂਦੇ ਨੇ? ਦੇਖੋ ਕਈ ਵਾਰੀ ਆਪਾਂ ਗੁਟਕਾ ਹੋਵੇ, ਆਪਾਂ ਚਲੋ ਗੁਟਕਾ ਸਾਹਿਬ ਕਹਿੰਦੇ ਹਾਂ, ਤੇ ਉਹਦੇ ਵਿੱਚ ਇੱਕ ਬਾਣੀ ਹੈ ਜਿਹਦਾ ਸਿਰਲੇਖ ਹੈ ਸ਼ਬਦ ਹਜ਼ਾਰੇ। ਪਰ ਸ਼ਬਦ ਹਜ਼ਾਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਿਰਲੇਖ ਕਿਤੇ ਨਹੀਂ ਜੀ। ਇਹ ਪਿਆਰ ਵਾਲੇ ਸਿੱਖਾਂ ਨੇ ਕੁਝ ਗੁਰੂ ਗ੍ਰੰਥ ਸਾਹਿਬ ਦੇ ਚੋਣਵੇਂ ਸ਼ਬਦ ਇੱਕ ਥਾਂ ਤੇ ਇਕੱਠੇ ਕੀਤੇ, ਉਹਨਾਂ ਨੂੰ ਨਾਂ ਦੇ ਦਿੱਤਾ ਸ਼ਬਦ ਹਜ਼ਾਰੇ। ਉਹਨਾਂ ਦੀ ਆਪਣੀ ਭਾਵਨਾ ਹੈ ਕਿ ਇੱਕ ਸ਼ਬਦ ਨੂੰ ਪੜ੍ਹੀਏ ਹਜ਼ਾਰਾਂ ਸ਼ਬਦਾਂ ਜਿੰਨਾ ਫਲ ਮਿਲਦਾ ਹੈ, ਕਿਉਂਕਿ ਸਿਰਲੇਖ ਜਿਹੜਾ ਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਗੁਟਕਾ ਸਾਹਿਬ ਦੇ ਵਿੱਚ ਇਹਦਾ ਫਰਕ ਹੁੰਦਾ ਹੈ। ਹੁਣ ਕਈ ਵਾਰੀ ਨਾ ਪਤਾ ਹੋਵੇ ਆਪਾਂ ਬਾਣੀ ਪੜ੍ਹਦੇ ਹਾਂ ਤੇ ਬਾਣੀ ਪੜ੍ਹਨ ਲੱਗਿਆ ਉੱਤੇ ਗੁਟਕਾ ਸਾਹਿਬ ਦੇ ਵਿੱਚ ਤੇ ਸਿਰਲੇਖ ਲਿਖਿਆ ਹੁੰਦਾ ਉੱਤੇ ਆਨੰਦ ਸਾਹਿਬ, ਤੇ ਅਸੀਂ ਪੜ੍ਹਨ ਲੱਗਿਆ ਵੀ ਪਹਿਲੋਂ ਪੜ੍ਹਦੇ ਆਨੰਦ ਸਾਹਿਬ, ਪਰ ਉਹ ਸਿਰਲੇਖ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਥੋੜ੍ਹੀ ਹੈ ਜੀ।
ਰਾਮਕਲੀ ਮਹੱਲਾ ਤੀਜਾ ਆਨੰਦ, ਸਿਰਲੇਖ ਤੇ ਹੀ ਹੈ ਨਾ, ਆਨੰਦ ਬਾਣੀ ਹੈ। ਖੈਰ ਸਤਿਗੁਰੂ ਜੀ ਉੱਤੇ ਕਿਰਪਾ ਕਰਦੇ ਨੇ, ਕਿਉਂਕਿ ਇਹ ਜਿਹੜੇ ਸ਼ਬਦ ਹਜ਼ਾਰੇ ਸਨ, ਇਹ ਸ਼ਬਦ ਚੋਣਵੇਂ ਸਿੱਖ ਆਪਣੇ ਨਿਤਨੇਮ ਤੋਂ ਬਿਨਾਂ ਪਹਿਲੋਂ ਪੜ੍ਹਦੇ ਹੁੰਦੇ ਸਨ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਚਰਨਾਂ ਵਿੱਚ ਗਏ ਬਾਰਾਂ ਸਾਲ, ਫਿਰ ਅਣਥੱਕ ਉੱਥੇ ਸੇਵਾ ਕੀਤੀ। ਜੋ ਹੁਣ ਬਾਰਾਂ ਸਾਲਾਂ ਦੇ ਵਿੱਚ ਆਪਾਂ ਸਮਝਦੇ ਹਾਂ ਬਾਰਾਂ ਰੁੱਤਾਂ ਗਰਮੀ ਦੀਆਂ ਆਈਆਂ ਹੋਣਗੀਆਂ, ਬਾਰਾਂ ਸਰਦੀ ਦੀਆਂ, ਬਾਰਾਂ ਰੁੱਤਾਂ ਬਰਸਾਤਾਂ ਦੀਆਂ ਆਈਆਂ ਨੇ। ਪਰ ਇਤਿਹਾਸ ਦੇ ਵਿੱਚ ਲਿਖਿਆ ਗਿਆ ਕਿ ਇੱਕ ਵੀ ਨਾਂਗਾ ਨਹੀਂ ਕੀਤਾ। ਹੋ ਸਕਦਾ ਕਦੇ ਬੁਖਾਰ ਵੀ ਚੜ੍ਹਿਆ ਹੋਵੇ, ਕਿਉਂਕਿ ਸੱਠ ਬਾਹਠ ਸਾਲ ਦੀ ਤਾਂ ਉਮਰ ਸੀ ਉਦੋਂ। ਬਾਰਾਂ ਸਾਲ, ਸੱਤਰ, ਬਹੱਤਰ, ਚੁਹੱਤਰ ਸਾਲ ਤੱਕ ਇੱਕ ਵੀ ਨਾਂਗਾ ਨਹੀਂ ਕੀਤਾ ਕਿ ਸਰੀਰ ਦੇ ਦੁੱਖ ਭਾਵੇਂ ਆ ਜਾਏ, ਪਰ ਸਤਿਗੁਰੂ ਦਾ ਇਸ਼ਨਾਨ ਕਰਾਉਣਾ, ਜਲ ਭਰ ਕੇ ਲਿਆਉਣਾ ਹੈ। ਔਰ ਬਾਰਾਂ ਸਾਲ ਤੋਂ ਬਾਅਦ ਜਦੋਂ ਫਿਰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਭਾਵੇਂ ਇੱਕ ਬਹਾਨਾ ਬ- ਬਣਿਆ ਕਿ ਠੁੱਡਾ ਲੱਗਿਆ ਖੱਡੇ ਦੇ ਵਿੱਚ, ਗੁਰੂ ਸਾਹਿਬ ਜੀ ਡਿੱਗੇ ਨੇ, ਪਰ ਜਲ ਨਹੀਂ ਡੁੱਲਣ ਦਿੱਤਾ ਜੀ। ਅੰਦਰੋਂ ਜਲਾਹੇ ਨੇ ਆਵਾਜ਼ ਮਾਰੀ, ਕੌਣ ਹੈ? ਤੇ ਜੁਲਾਹੀ ਨੇ ਇੱਕ ਸ਼ਬਦ ਕਿਹਾ ਸੀ ਕਿ ਅਮਰੂ ਨਥਾਵਾਂ ਹੋਣਾ, ਹੋਰ ਕਿਹਨੇ ਹੋਣਾ। ਦੇਖੋ ਇਹ ਇੱਕ ਬੋਲ ਤੇ ਇਤਿਹਾਸ ਵਿੱਚ ਸਾਡੇ ਸਾਹਮਣੇ ਆਇਆ ਹੈ ਨਾ। ਇਹਦਾ ਮਤਲਬ ਦੁਨੀਆ ਦੇ ਲੋਕਾਂ ਨੂੰ ਤਾਂ ਬੜੀਆਂ ਗੱਲਾਂ ਕੀਤੀਆਂ ਹੋਣਗੀਆਂ ਕਿ ਬੁੱਢੇ ਵਾਰੇ ਨੂੰਹਾਂ ਨੇ, ਪੁੱਤਰਾਂ ਨੇ ਘਰੋਂ ਕੱਢ ਦਿੱਤਾ ਹੈ, ਇਹਨੇ ਲੋਕ ਲਾਜ ਬਿਲਕੁਲ ਨਹੀਂ ਰੱਖੀ, ਕੁੜਮਾਂ ਦੇ ਘਰ ਆ ਕੇ ਪਾਣੀ ਢੋਈ ਜਾਂਦਾ। ਲੋਕ ਤੇ ਇੱਥੋਂ ਤੱਕ ਕਹਿੰਦੇ ਸਨ ਕੁੜਮਾਂ ਦੇ ਘਰ ਆ ਕੇ ਉਹਨਾਂ ਦੀ ਨੌਕਰੀ ਕਰਦਾ, ਦੋ ਰੋਟੀਆਂ ਬਦਲੇ। ਇਹ ਬੜੇ ਬੋਲ ਕਹੇ ਹੋਣਗੇ, ਪਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਫਿਰ ਦੁਨੀਆ ਦੇ ਉੱਤੇ ਪਰਵਾਹ ਨਹੀਂ ਕੀਤੀ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਉਦਣ ਇੰਨਾ ਬਚਨ ਕਿਹਾ ਕਿ ਝੱਲੀਏ ਹੁਣ ਮੈਂ ਨਥਾਵਾਂ ਨਹੀਂ, ਹੁਣ ਤੇ ਮੈਂ ਗੁਰੂ ਵਾਲਾ। ਨਥਾਵਾ ਤੇ ਬਾਰਾਂ ਸਾਲ ਤੋਂ ਪਹਿਲੋਂ ਸਾ ਜਦੋਂ ਗੁਰੂ ਕੋਈ ਨਹੀਂ ਸੀ। ਔਰ ਇਹ ਕਿਉਂਕਿ ਸਾਖੀ ਆਪ ਜੀ ਜਾਣਦੇ, ਇੰਨੇ ਬਚਨ ਕਰਨ ਕਰ ਕੋਈ ਝੱਲੀ ਵੀ ਹੋਈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਦੋਂ ਸਵੇਰੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਬੁਲਾਇਆ, ਚਲੋ ਝੱਲੀ ਦਾ ਝੱਲ ਵੀ ਦੂਰ ਕੀਤਾ, ਪਰ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਬਾਰਾਂ ਸਾਲ ਬਾਅਦ ਉਦਣ ਬਚਨ ਕੀਤੇ ਸਨ ਕਿ ਭਾਈ ਅੱਜ ਤੋਂ ਬਾਅਦ ਤੁਸੀਂ ਜਦੋਂ ਬੋਲਣਾ ਹੈ ਨਾ, ਤੇ ਬੋਲਣ ਲੱਗਿਆ ਵੀ ਬਿਲਕੁਲ ਤੁਸੀਂ ਸੋਚ ਕੇ ਸਮਝ ਕੇ ਤੇ ਫਿਰ ਬੋਲਣਾ, ਕਿਉਂਕਿ ਤੁਹਾਡੀ ਰਸਨਾ ਤੇ ਗੁਰੂ ਨਾਨਕ ਸਾਹਿਬ ਜੀ ਨੇ। ਹੁਣ ਸਤਿਗੁਰੂ ਜੀ ਦੇ ਬਚਨ ਨੇ ਨਾ, ਗੁਰਸਿੱਖਾਂ ਅੰਦਰ ਸਤਿਗੁਰੂ ਵਰਤੈ, ਚੁਣ ਕੱਢੇ ਲੱਧੋ ਵਾਰੇ। ਤੁਹਾਡੀ ਜ਼ੁਬਾਨ ਦੇ ਵਿੱਚ ਤੁਹਾਡੇ ਅੰਦਰ ਹੁਣ ਗੁਰੂ ਨਾਨਕ ਸਾਹਿਬ ਜੀ ਵਰਤਦੇ ਨੇ। ਤੇ ਗੁਰੂ ਸਾਹਿਬ ਦੇ ਬਚਨ ਕਿਉਂ ਨਾ ਸੱਚ ਹੁੰਦੇ, ਕਿਉਂਕਿ ਗੁਰੂ ਸਾਹਿਬ ਕਹਿੰਦੇ ਨੇ ਜਿਹੜੇ ਜਪਣ ਵਾਲੇ ਨੇ ਨਾ ਜੀ, ਉਹਨਾਂ ਦੇ ਮੂੰਹ ਦੇ ਵਿੱਚੋਂ ਜੋ ਵੀ ਬਚਨ ਨਿਕਲ ਜੇ ਕਿਸੇ ਵਾਸਤੇ ਵਰ ਤੇ ਕਿਸੇ ਵਾਸਤੇ ਸਰਾਪ ਬਣ ਜਾਂਦਾ ਹੈ। ਜੋ ਜੋ ਸੰਤ ਸਰਾਫਿਆ ਸੇ ਫਿਰੇ ਭਵੰਦੇ। ਤੇ ਕਹਿੰਦੇ ਹਾਲਤ ਐਵੇਂ ਦੀ ਹੁੰਦੀ, ਪੇਟ ਮੰਡਾਹੂ ਕੱਟਿਆ ਤਿਸ ਡਾਲ ਸਕੰਦੇ, ਕਿ ਜਿਵੇਂ ਰੁੱਖ ਮੁੱਢੋਂ ਹੀ ਪੱਟਿਆ ਜਾਵੇ ਤੇ ਫਿਰ ਉਹਦੀਆਂ ਟਾਹਣੀਆਂ ਤੇ ਉਹਦੇ ਪੱਤੇ ਹਰੇ ਕਿੱਥੋਂ ਰਹਿਣੇ ਨੇ।
ਸੰਤਾਂ ਦੇ ਮੂੰਹ ਦੇ ਵਿੱਚੋਂ ਨਿਕਲਿਆ ਹੋਇਆ ਬਚਨ ਇਸੇ ਤਰ੍ਹਾਂ ਦਾ ਹੈ ਜੀ, ਜਿਹਨੂੰ ਗੁਰੂ ਸਾਹਿਬ ਜੀ ਕਹਿੰਦੇ ਨੇ ਪ੍ਰਭ ਜੀ ਬਸੇ ਸਾਧ ਕੀ ਰਸਨਾ। ਬਾਬਾ ਕਬੀਰ ਸਾਹਿਬ ਜੀ ਇਹ ਬਚਨ ਕਰਦੇ ਨੇ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਹੁਣ ਸਤਿਗੁਰੂ ਜੀ ਨੇ ਉੱਥੇ ਬਚਨ ਕੀਤਾ ਕਿ ਭਾਈ ਪੁਰਖਾ ਅੱਜ ਤੋਂ ਸੰਜੀਦਗੀ ਨਾਲ ਬੋਲਣਾ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਉਹਨਾਂ ਦਾ ਇਤਿਹਾਸ ਵੀ ਲੰਬਾ ਹੈ, ਉਹਨਾਂ ਦੇ ਗੁਣ ਤੇ ਇੰਨੇ ਨੇ। ਭੱਟ ਸਾਹਿਬ ਜੀ ਕਹਿੰਦੇ ਨੇ ਕਿ ਸਤਿਗੁਰੂ ਜੀ ਤੇਰੇ ਗੁਣ ਤੇਰੀ ਉਪਮਾ ਤੂੰ ਆਪ ਹੀ ਜਾਣਦਾ। ਭੱਟ ਸਾਹਿਬ ਜੀ ਦਾ ਇੱਕ ਪਾਵਨ ਬਚਨ ਹੈ, ਕਹਿ ਕੇ ਸਮਾਪਤੀ ਕਰਨੀ। ਭੱਟ ਸਾਹਿਬ ਜੀ ਕਹਿੰਦੇ ਨੇ ਹੋ ਸਕਦਾ ਕਿ ਬੱਦਲ ਦੇ ਵਿੱਚੋਂ ਡਿੱਗਣ ਵਾਲੀਆਂ ਜਿਹੜੀਆਂ ਬੂੰਦਾਂ ਨੇ, ਇਹਨਾਂ ਦੀ ਗਿਣਤੀ ਕੋਈ ਨਹੀਂ ਕਰ ਸਕਦਾ ਜੀ। ਸਮੁੰਦਰ ਦੇ ਵਿੱਚ ਪਾਣੀ ਕਿੰਨਾ, ਇਸ ਪਾਣੀ ਨੂੰ ਨਾਪ ਤੋਲ ਕੋਈ ਨਹੀਂ ਸਕਦਾ। ਸੂਰਜ ਦੀਆਂ ਕਿਰਨਾਂ ਨੂੰ ਕੋਈ ਨਹੀਂ ਗਿਣ ਸਕਦਾ। ਪਰ ਭੱਟ ਸਾਹਿਬ ਜੀ ਕਹਿੰਦੇ ਨੇ ਹੋ ਸਕਦਾ ਕਿ ਸਮਾਂ ਕੋਈ ਐਵੇਂ ਦਾ ਆਵੇ, ਕੋਈ ਬੂੰਦਾਂ ਨੂੰ ਵੀ ਗਿਣ ਲਵੇ, ਕੋਈ ਸਮੁੰਦਰ ਦੇ ਪਾਣੀ ਨੂੰ ਵੀ ਨਾਪ ਲਵੇ, ਹੋ ਸਕਦਾ ਕਿ ਕੋਈ ਸੂਰਜ ਦੀਆਂ ਕਿਰਨਾਂ ਨੂੰ ਵੀ ਗਿਣ ਲਵੇ। ਪਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਤੇਰੇ ਤੇ ਗੁਣ ਹੀ ਇੰਨੇ ਨੇ ਕਿ ਇਹਨਾਂ ਨੂੰ ਪੂਰੀ ਜ਼ਿੰਦਗੀ ਕੀ ਕਈ ਜਨਮ ਲੈ ਕੇ, ਕਰੋੜਾਂ ਕਰੋੜਾਂ ਸਾਲ ਜਨਮ ਲੈ ਕੇ ਤੇਰੇ ਕੋਈ ਗੁਣ ਗਾਵੇ ਤੇ ਫਿਰ ਵੀ ਨਹੀਂ ਗਾ ਸਕਦਾ, ਤੇਰੇ ਗੁਣ ਹੀ ਐਡੇ ਵੱਡੇ ਨੇ। ਉੱਥੇ ਗੁਰੂ ਸਾਹਿਬ ਨੇ ਭੱਟ ਸਾਹਿਬ ਨੇ ਬਚਨ ਕਹੇ, ਕਹਿੰਦੇ ਘਨ ਹਰ ਬੂੰਦ ਬਸੈ ਰੁਮਾਵਲ, ਕੁਸਮ ਬਸੰਤ ਗਣੰਤ ਨਾ ਆਵੈ। ਕੁਸਮ ਬਸੰਤ, ਬਸੰਤ ਦੇ ਰੁੱਤ ਵਿੱਚ ਜਿਹੜੇ ਖਿੜੇ ਹੋਏ ਫੁੱਲ ਨੇ, ਕਿੰਨੇ ਕੁ ਨੂੰ ਕੋਈ ਗਿਣ ਸਕਦਾ ਜੀ? ਉੱਥੇ ਕਹਿੰਦੇ ਨੇ ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਇਹਨਾਂ ਦਾ ਤਾਂ ਹੋ ਸਕਦਾ ਕੋਈ ਨਾ ਕੋਈ ਅੰਤ ਪਾ ਲਵੇ, ਪਰ ਕਹਿੰਦੇ ਨੇ ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨੈ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੇ ਉਪਮਾ ਤੋਹੇ ਬਣ ਆਵੈ। ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਇੱਕ ਵਾਰੀ ਫਿਰ ਸਾਰੀਆਂ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸਮੇਂ ਦੀ ਸਮਾਪਤੀ, ਹੋਈਆਂ ਭੁੱਲਾਂ ਦੀ ਖਿਮਾ। ਆਓ ਇੱਕ ਦੋ ਵਾਰੀ ਸਾਰੇ ਰਸਨਾ ਦੇ ਨਾਲ ਹਾਜ਼ਰੀ ਲਵਾਈਏ ਜੀ, ਫਿਰ ਸਮਾਪਤੀ ਹੈ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।